ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਪਿੰਡ ਬਿਲਾਸਪੁਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚੋਂ ਸਾਡੇ ਕੋਲ ਸੰਗਤਾਂ ਪਹੁੰਚੀਆਂ। ਇਹ NRI ਵੀਰਾਂ ਦੇ ਸਹਿਯੋਗ ਦੇ ਨਾਲ ਤੇ ਪੂਰੇ ਨਗਰ ਦੇ ਸਹਿਯੋਗ ਦੇ ਨਾਲ ਤਕਰੀਬਨ 2 ਲੱਖ ਰੁਪਏ ਦਾ ਤੇਲ ਜਿਹੜਾ ਡੀਜ਼ਲ, ਉਹ ਇਹ ਪੰਪ ਤੇ ਜਮ੍ਹਾਂ ਕਰਵਾਇਆ, ਜਿੱਥੇ ਆਪਾਂ ਬਡਾਲੇ ਪਿੰਡ ਦੇ ਵਿੱਚ ਸੇਵਾਵਾਂ ਚੱਲਣੀਆਂ ਸਾਡੀਆਂ, ਉਸ ਪੰਪ ਦੇ ਉੱਪਰ ਜਮ੍ਹਾਂ ਕਰਾਏ। ਤੇ ਵੀਰਾਂ ਨੇ ਸੇਵਾ ਦੇਖੀ ਸਾਡੀ ਸੰਸਥਾ ਦੀ, ਤਕਰੀਬਨ ਜਦੋਂ ਦੇ ਇਸ ਹੜ੍ਹ ਆਏ ਆ ਪੰਜਾਬ ਦੇ ਵਿੱਚ, ਸੰਸਥਾ ਉਸ ਦਿਨ ਪਹਿਲੇ ਦਿਨ ਤੋਂ ਲੱਗੀ ਹੋਈ ਹੈ। ਤੇ ਇਹ ਵਿਸ਼ਵਾਸ ਆ, ਯਕੀਨ ਆ ਸੰਗਤਾਂ ਦਾ ਜੋ ਸੰਸਥਾ ਦੇ ਉੱਪਰ ਜਤਾਇਆ ਜਾ ਰਿਹਾ। ਮੈਂ ਇਹੀ ਮਹਾਰਾਜ ਦੀ ਹਜ਼ੂਰੀ 'ਚ ਵੀ ਇਹ ਗੱਲ ਕੀਤੀ ਸੀ ਵੀ ਆਪਾਂ ਉੱਦਾਂ ਵੀ ਵਿਸ਼ਵਾਸ ਦਿਵਾਉਂਦੇ ਆ ਜਿਹੜੇ ਸੁਣ ਰਹੇ ਆ, ਵੀ ਆਪਾਂ ਤੁਹਾਡੀਆਂ, ਜਿਹੜੇ ਵਿਸ਼ਵਾਸ ਕਰ ਰਹੇ ਆ ਸੰਗਤਾਂ, ਉਹਨਾਂ ਤੇ ਪੂਰਾ ਉਤਰਾਂਗੇ। ਤੇ ਇਹੀ ਅਰਦਾਸ ਪਰਮਾਤਮਾ ਮੂਹਰੇ ਵੀ ਦੋ ਟਾਈਮ ਇਹੀ ਕਰਦੇ ਆ, ਪਰਮਾਤਮਾ ਵੀ ਜਿਹੜੀ ਜ਼ਿੰਮੇਵਾਰੀ ਮਿਲੀ ਆ ਉਹਨੂੰ ਤਨਦੇਹੀ ਨਾਲ ਨਿਭਾਈਏ, ਤੇ ਉਹਨੂੰ ਨਿਭਾ ਵੀ ਰਹੇ ਆ। ਅੱਜ ਕਾਰਜ ਵੀ ਚੱਲ ਰਹੇ ਆ ਕਾਫੀ ਜਿਹੜੇ ਬਡਾਲੇ ਪਿੰਡ ਦੇ ਚੱਲ ਰਹੇ ਕਾਰਜ। ਜਦੋਂ ਤੱਕ ਕੱਲੇ ਕੱਲੇ ਪਿੰਡ ਦੀ ਜ਼ਮੀਨ, ਬਡਾਲੇ ਦੀ ਜ਼ਮੀਨ ਨਹੀਂ ਕਹਿੰਦੇ, ਲਾਗੇ ਛਾਗੇ ਪਿੰਡਾਂ ਦੀ ਵੀ ਜ਼ਮੀਨ ਜਿੰਨਾ ਚਿਰ ਬੀਜ ਨਹੀਂ ਹੁੰਦੀ, ਜੇ ਕੋਈ ਪਿੰਡ ਗੋਦ ਲੈਂਦਾ ਠੀਕ ਆ, ਜੇ ਕੋਈ ਨਹੀਂ ਬੀਜੀ ਜਾਂਦੀ ਤਾਂ ਉਹ ਵੀ ਸੰਸਥਾ Baba Deep Singh Sewa Dal ਬੀਜ ਕੇ ਜਾਊਗੀ। ਬਾਕੀ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਬਾਈ ਜੀ ਹੁਣੀ ਦੋ ਦੱਸਣਗੇ ਵੀ ਕੌਣ ਪਿੰਡ ਦੇ ਵਿੱਚੋਂ, ਕਿਹਦੇ ਕਿਹਦੇ ਵੱਲੋਂ ਸੇਵਾ ਭੇਜੀ ਹੈ।
ਹਾਂਜੀ, ਸਾਡੇ ਪਿੰਡ ਬਿਲਾਸਪੁਰ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਅਸੀਂ ਆਏ ਹਾਂ ਤੇ ਭਾਜੀ ਹੁਣਾਂ ਨੂੰ ਅਸੀਂ ਸ਼ੁਰੂ ਤੋਂ ਹੀ ਦੇਖ ਰਹੇ ਹਾਂ, ਗਰਾਊਂਡ ਲੈਵਲ ਤੇ ਜਦ ਦਾ ਕੰਮ ਕਰ ਰਹੇ ਹਾਂ। ਅਸੀਂ ਭਾਜੀ ਹੁਣਾਂ ਨਾਲ ਕਈ ਦਿਨਾਂ ਤੋਂ, ਪਿਛਲੇ ਮਹੀਨੇ ਤੋਂ ਸੰਪਰਕ 'ਚ ਸੀਗੇ। ਭਾਜੀ ਹੁਣਾਂ ਨੇ ਸਾਨੂੰ ਫਿਰ ਰੋਕਿਆ ਸੀਗਾ ਕਿ ਅਜੇ ਥੋੜ੍ਹਾ ਤੁਸੀਂ ਰੁਕ ਕੇ ਆਇਓ, ਜਦੋਂ ਜ਼ਿਆਦਾ ਸੇਵਾਵਾਂ ਦੀ ਲੋੜ, ਜਦੋਂ ਪਾਣੀ ਉਤਰੂਗਾ, ਉਸ ਵੇਲੇ ਲੋੜ ਪੈਣੀ ਹੈ। ਤੇ ਕੱਲ੍ਹ ਅਸੀਂ ਭਾਜੀ ਨਾਲ ਸੰਪਰਕ ਕੀਤਾ। ਸੋ ਅੱਜ ਅਸੀਂ NRI ਭਰਾਵਾਂ ਨੇ ਜੋ ਸੇਵਾ ਸਾਨੂੰ ਤੇ ਪਿੰਡ ਤੋਂ ਜੋ ਇਲਾਕੇ ਵੱਲੋਂ ਸੇਵਾ ਆਈ ਸੀਗੀ, ਅਸੀਂ ਭਾਜੀ ਨੂੰ ਦੇ ਕੇ ਚੱਲੇ ਹਾਂ। ਤੇ ਭਾਜੀ ਦੀਆਂ ਜਿਹੜੀਆਂ ਸੇਵਾਵਾਂ ਆ, ਇਹ ਅਸੀਂ ਖੁਦ ਦੇਖ ਦੇਖ ਕੇ ਅਸੀਂ ਹੈਰਾਨ ਆ ਕਿ ਐਦਾਂ ਦੇ ਮੁਸ਼ਕਿਲ ਟਾਈਮ ਦੇ ਵਿੱਚ ਵੀ ਜਦੋਂ ਉੱਧਰ ਪਾਣੀ ਦੇ ਵਿੱਚ ਕਿਸ਼ਤੀਆਂ ਦੇ ਵਿੱਚ ਜਾਂਦੇ ਸੀਗੇ ਤੇ ਹੁਣ ਇੱਥੇ ਗੋਦ ਲਏ ਆ ਜਿਹੜੇ ਪਿੰਡ, ਬਹੁਤ ਜ਼ਿਆਦਾ ਪੈਸੇ ਦੀ ਵੀ ਬਹੁਤ ਜ਼ਿਆਦਾ ਲੋੜ ਆ ਇੱਥੇ, ਜਾਂ ਹੋਰ ਡੀਜ਼ਲ ਵਗੈਰਾ ਦੀ ਬਹੁਤ ਲੋੜ ਆ। ਸੋ ਅਸੀਂ ਵੀ ਇਹੀ ਕਹਿੰਦੇ ਆ ਕਿ ਭਾਜੀ ਨਾਲ ਵੱਧ ਤੋਂ ਵੱਧ ਸੰਪਰਕ ਕਰੋ ਤੇ ਭਾਜੀ ਨੂੰ ਜਿੰਨਾ ਕੁ ਤੁਸੀਂ ਸੇਵਾ ਦੇ ਸਕਦੇ ਆ, ਸਿੱਧੀ ਆਪ ਜਾ ਕੇ ਇੱਥੇ ਪਹੁੰਚਾਓ, ਜਿੱਥੇ ਜਿੱਥੇ ਵੀ ਭਾਜੀ ਦੀ ਸੇਵਾ ਚੱਲਦੀ ਆ। ਵਾਹਿਗੁਰੂ ਜੀ ਕਾ ਖਾਲਸਾ।